ਸਾਹਿਬ ਪੂਰੀ ਕਰਨੀ ਹੈ ਤੇ ਹਰੀ ਦੀ ਕੀਰਤੀ ਕਰਨੀ। ਆਪ ਜੀ ਮਾਂ ਦੀ ਸੇਵਾ ਕਰਦੇ ਹੋ ਤੇ ਮਾਂ ਦੀ ਸੇਵਾ ਇਸ ਕਰਕੇ ਵੀ ਕਰ ਸਕਦੇ ਹੋ ਕਿ ਮਾਂ ਖੁਸ਼ ਹੋ ਜੇ ਤੇ ਜ਼ਮੀਨ ਮੈਨੂੰ ਦੇ ਦੇ। ਆਪ ਜੀ ਇਹ ਕਰਕੇ ਵੀ ਕਰ ਸਕਦੇ ਹੋ ਕਿ ਅੰਦਰ ਹੰਕਾਰ ਹੈ ਕਿ ਲੋਕ ਕਹਿਣ ਇਹ ਤੇ ਵਧੀਆ ਪੁੱਤ ਏ, ਮਾੜਾ ਬੰਦਾ ਨਹੀਂ ਹੈ, ਮਾਂ ਦੀ ਸੇਵਾ ਕਰਦਾ। ਪਰ ਆਪ ਜੀ ਏਦਾਂ ਵੀ ਕਰ ਸਕਦੇ ਹੋ ਕਿ ਇਹ ਮੇਰੇ ਪਿਆਰੇ ਨੂੰ ਚੰਗਾ ਲੱਗੇ।
ਵਾਹ ਵਾਹ, ਕਿਆ ਬਾਤ, ਬਹੁਤ ਹੀ ਖੂਬਸੂਰਤ।
ਹੈ ਨਾ। ਆਪ ਜੀ ਪਤਨੀ ਨੂੰ, ਪਤਨੀ ਦੇ ਗੁਨਾਹਾਂ ਨੂੰ ਇਹ ਕਰਕੇ ਵੀ ਖਿਮਾ ਚ ਰੱਖ ਸਕਦੇ ਹੋ, ਉਹਦੇ ਨਾਲ ਇਹ ਕਰਕੇ ਵੀ ਰਹਿ ਸਕਦੇ ਹੋ ਕਿ ਮੈਂ ਘਰ ਵਾਲਾ ਤੇ ਘਰ ਵਾਲੀ, ਅਸੀਂ ਦੋਵਾਂ ਨੇ ਜਿਹੜੇ ਉਹ ਕੰਮ ਕਰਨੇ ਨੇ, ਇਹਨੇ ਮੇਰੀ ਸੇਵਾ ਕਰਨੀ ਤੇ ਕੰਮ ਕਰਨੇ ਨੇ।
ਜੀ।
ਸਵਾਰਥ ਤੇ ਵੀ ਰਹਿ ਸਕਦੇ ਹਾਂ। ਸਵਾਰਥ ਤੇ ਝਗੜੇ ਹੋਣਗੇ। ਤੁਸੀਂ ਇਹ ਕਰਕੇ ਵੀ ਰਹਿ ਸਕਦੇ ਹੋ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਵਿੱਚ ਬਹਿ ਕੇ ਧੀ ਨੂੰ ਮੇਰਾ ਪੱਲਾ ਫੜਾਇਆ ਸੀ, ਇਹਦੀ ਸੰਭਾਲ ਕਰਨੀ, ਇਹਦੀਆਂ ਭੁੱਲਾਂ ਚੁੱਕਾਂ ਗਲਤੀਆਂ ਸਭਨਾਂ ਨੂੰ ਕਬੂਲਣਾ ਮੇਰਾ ਜਿਹੜਾ ਏ ਉਹ ਮੇਰੇ ਮੇਰੇ ਗੁਰੂ ਰਾਮਦਾਸ ਪਾਤਸ਼ਾਹ ਖੁਸ਼ ਹੋਣੇ ਚਾਹੀਦੇ।
ਕਿਆ ਬਾਤ। ਵਾਹ ਵਾਹ।
ਹਨਾ, ਜਿਸ ਦਿਨ ਮੈਂ ਉਹਦੇ ਕੋਲ ਜਾਵਾਂ ਤੇ ਗੁਰੂ ਰਾਮਦਾਸ ਪਾਤਸ਼ਾਹ ਮੈਨੂੰ ਉੱਠ ਕੇ ਗਲ ਨਾਲ ਲਾ ਲੈਣ ਕਿ ਮੇਰੇ ਪੁੱਤ ਨੂੰ ਜਿਹੜੀ ਮੈਂ ਜ਼ਿੰਮੇਵਾਰੀ ਦਿੱਤੀ ਪੂਰੀ ਨਿਭਾ ਕੇ ਆਇਆ।
ਕਿਆ ਬਾਤ।
ਇਹ ਵੀ ਹੋ ਸਕਦਾ।
ਵਾਹਿਗੁਰੂ।
ਹਨਾ, ਜਦੋਂ ਅਸੀਂ ਪਿਆਰੇ ਲਈ, ਧਰਮ ਹੈ ਕੀ? ਪਿਆਰੇ ਲਈ ਜੀਣਾ। ਉਹ ਸਾਡੇ ਲਈ ਜੀ ਰਿਹਾ, ਅਸੀਂ ਉਹਦੇ ਲਈ ਜੀਣਾ। ਉਹ ਸਾਡੇ ਲਈ ਰੋਜ਼ ਕੁਰਬਾਨ ਹੁੰਦਾ ਏ, ਅਸੀਂ ਉਹਦੇ ਲਈ ਜੀਣਾ। ਸੁੱਖ ਕੀ ਹੈ? ਸੁੱਖ ਜੋ ਤੁਸੀਂ ਮੰਨ ਲਓ, ਤੁਸੀਂ ਇਹ ਮੰਨ ਲਓ ਕਿ ਪਿਆਰੇ ਲਈ ਜੀਣਾ ਸੁੱਖ ਹੈ, ਤੁਸੀਂ ਮਹਾਨੰਦ ਹੋ। ਤੁਸੀਂ ਕਹੋ ਕਿ ਮੇਰੇ ਲਈ ਮੈਂ ਜੀਵਾਂ ਤੇ ਉਹ ਸੁੱਖ ਹੈ, ਤੇ ਉਹ ਬਿਪਤਾ ਬਣੀ ਰਹਿੰਦੀ। ਆਪ ਜੀ ਉਹਦੇ ਲਈ ਜੀਣਾ ਸ਼ੁਰੂ ਕਰੋ ਬਸ। ਜਿਉਂ-ਜਿਉਂ ਗੁਰਮੁਖ ਜੀਂਦੇ ਜਾਣਗੇ ਨਾ, ਸਾਰੀ ਖੇਡ ਪ੍ਰਗਟ ਹੁੰਦੀ ਜਾਣੀ, ਸਾਰੇ ਰੰਗ ਪ੍ਰਗਟ ਹੁੰਦੇ ਜਾਣੇ। ਅਸੀਂ ਉਹਦੇ ਲਈ ਜੀਣਾ ਛੱਡਤਾ, ਅਸੀਂ ਆਪਣੀਆਂ ਮਰਜ਼ੀਆਂ ਨਾਲ ਜੀਣੇ ਆ। ਉਹਨੂੰ ਤੇ ਸਿਰਫ ਅਸੀਂ ਅਰਦਾਸ ਕਰਨ ਨੂੰ ਤੇ ਆਪਣੇ ਲਈ ਜਿਹੜਾ ਜੀਂਦੇ ਆ ਉਹਦੇ ਖਤਰਿਆਂ ਕੁਤਰਿਆਂ ਨੂੰ ਤੇ ਦੁੱਖਾਂ ਤੋਂ ਬਚਣ ਲਈ ਰੱਖ ਲਿਆ ਬਸ।
ਬਿਲਕੁਲ ਬਿਲਕੁਲ।
ਇੱਥੇ ਉਹ ਕਈ ਵਾਰ ਹੱਸਦੇ ਹੁੰਦੇ ਆ ਕਿ ਰੱਬ ਸਾਨੂੰ ਇਸ ਕਰਕੇ ਥੋੜੀ ਚਾਹੀਦਾ ਹੈ ਕਿ ਰੱਬ ਪਿਆਰਾ ਹੈ, ਰੱਬ ਤੇ ਸਾਨੂੰ ਇਸ ਕਰਕੇ ਚਾਹੀਦਾ ਹੈ ਕਿ ਮੈਨੂੰ ਦੁੱਖਾਂ ਤੋਂ ਕੋਈ ਮੁਕਤ ਕਰ ਦੇ। ਸਭ ਹੈ ਨਾ।
ਹਮ।
ਅਸੀਂ ਧਰਮ ਇਹ ਨਾ ਬਣਾਈਏ ਕਿ ਸਾਨੂੰ ਦੁੱਖਾਂ ਤੋਂ ਮੁਕਤ ਕਰ ਦੇ, ਅਸੀਂ ਸਿਰਫ ਉਹਦੇ ਨਾਲ ਇਸ਼ਕ ਕਰਨਾ ਚਾਹੀਏ।
ਵਾਹ ਵਾਹ।
ਜਿਉਂ-ਜਿਉਂ ਅਸੀਂ ਇਹ ਕਰਾਂਗੇ ਤਿਉਂ-ਤਿਉਂ ਖੇਡ ਬਣਦੀ ਜਾਣੀ।